ਮੇਰਾ ਨਾਮ ਅਮਿਤ ਹੈ ਜੀ, ਪਿੰਡ ਘਗਵਾਲ ਦਾ ਮੈਂ ਵਾਸੀ ਹਾਂ ਜੀ। ਅ, ਭਾਜੀ ਤਕਰੀਬਨ ਇੱਕ ਵੱਜ ਕੇ ਚਾਲੀ ਮਿੰਟ ਤੇ ਮੈਨੂੰ ਮੇਰੇ ਗੁਆਂਢੀ ਦਾ, ਜਿਹੜੇ ਆਪਣੇ ਅਸ਼ੋਕ ਚਾਚੇ ਦੇ ਮੁੰਡੇ ਦਾ ਫੋਨ ਆਇਆ, ਅਮਨ ਦਾ। ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਕੁਝ ਇੱਕ ਇੱਦਾਂ ਦਾ ਧਮਾਕਾ ਹੋਇਆ ਵੀ ਜਿਹੜੇ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਉਹ ਇਕੱਠਾ ਹੋਇਆ, ਤੁਸੀਂ ਵੀ ਆਓ। ਜਦੋਂ ਅਸੀਂ ਉੱਥੇ ਗਏ ਤੇ ਅਸੀਂ ਮੌਕੇ ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਸੀਗਾ, ਅਸੀਂ ਵੀ ਨਾਲ ਸੀਗੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ, ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰਟਾਂ 'ਚ ਆ ਗਿਆ, ਜਿਨ੍ਹਾਂ ਨੇ ਆ ਕੇ ਸਾਨੂੰ ਆਸ਼ਵਾਸਨ ਦਿੱਤਾ। ਔਰ ਸਾਡੇ ਪਿੰਡ ਦੇ ਜਿਹੜੇ ਮੋਤਬਾਰ ਹੈਗੇ ਉਹ ਵੀ ਆਏ ਨੇ, ਪੈਂਚ ਪੈਂਚ ਸਾਹਿਬਾਨ ਆਏ ਸੀਗੇ, ਹੋਰ ਵੀ ਆਏ, ਉਹਨਾਂ ਨੇ ਸਾਰਿਆਂ ਨੇ ਆਸ਼ਵਾਸਨ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਨੇ ਕਿ ਘਬਰਾਉਣ ਦੀ ਕੋਈ ਗੱਲ ਨਹੀਂ, ਕਿ ਕੁਛ ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ। ਸਾਨੂੰ ਦੱਸਿਆ ਗਿਆ ਸਾਡੇ ਗੁਆਂਢੀਆਂ ਤਰਫੋਂ, ਉਹਨਾਂ ਨੇ ਇਹ ਕਿਹਾ ਵੀ ਜਦੋਂ ਅ, ਤਕਰੀਬਨ ਰਾਤ ਡੇਢ ਵਜੇ ਦਾ ਟਾਈਮ ਸੀਗਾ, ਆਸਮਾਨ 'ਚ ਇੱਕ ਛੋਟਾ ਜਿਹਾ ਧਮਾਕਾ ਹੋਇਆ, ਜਿਹਦੇ ਨਾਲ ਇਹਨਾਂ ਨੂੰ ਥੋੜ੍ਹਾ ਜਿਹਾ ਦੇ- ਉੱਠ ਕੇ ਦੇਖਿਆ ਇਹਨਾਂ ਨੇ ਚਾਰੋਂ ਤਰਫ ਆਪਣੇ ਘਰ ਦੇ, ਪਹਿਲੇ ਤਾਂ ਕੋਈ ਚੀਜ਼ ਦਿਸੀ ਨਹੀਂ। ਫਿਰ ਇਹਨਾਂ ਨੂੰ ਲੱਗਾ ਵੀ ਹਾਂ ਵੀ ਕੁਝ ਪਾਰਟ, ਕੁਝ ਇੱਦਾਂ ਦੀ ਚੀਜ਼ ਹੋ ਸਕਦੀ ਹੈ, ਜਿਹਦੇ ਨਾਲ ਇਹ ਥੋੜ੍ਹੇ ਜਿਹੇ ਸਹਿਮ ਗਏ ਸੀਗੇ। ਲੇਕਿਨ ਪ੍ਰਸ਼ਾਸਨ ਅੱਗੇ ਆਸ਼ਵਾਸਨ ਦਿੱਤਾ ਕਿ ਇੱਦਾਂ ਦੀ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਹੈ, ਫਿਰ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ 'ਚ ਰਹਿ ਰਹੇ ਹਾਂ।
ਅੱਜ ਰਾਤ ਕਰੀਬ ਡੇਢ ਵਜੇ ਦੇ ਅ, ਅਸਮਾਨ ਦੇ ਵਿੱਚੋਂ ਅ, ਕੁਝ ਡਿੱਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ। ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ, ਉਹਨਾਂ ਦੇ ਘਰ ਦੇ ਵਿੱਚ ਅ, ਅਸਮਾਨ ਤੋਂ ਕੋਈ ਚੀਜ਼ ਡਿੱਗੀ ਹੈ। ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਆ, ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ, ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ਾ ਦੇਖ ਰਿਹਾ ਵੀ ਕੀ ਚੀਜ਼ ਹੈ ਜੀ ਉਹ।
ਇਹ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਘਗਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਆ, ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਤੋਂ ਚੀਜ਼ ਡਿੱਗੀ ਸੀ। ਚਲੋ ਅਸੀਂ ਮੌਕੇ ਦੇ ਅ, ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ, ਮੇਰੇ ਸਮੇਤ ਆਪਣੇ ਪੁਲਿਸ ਟੀਮ ਹੈ, ਲੈ ਕੇ ਪੁੱਜੇ ਹਾਂ। ਕੁਝ ਇੱਥੇ ਹੋਰ ਵੀ ਆਪਣੇ ਅ, ਪਿੰਡ ਦੇ ਵਸਨੀਕ ਹੈਗੇ ਆ। ਕੋਈ ਲੱਗਦਾ ਕੋਈ ਉੱਪਰੋਂ ਕੋਈ ਕਿਸ ਚੀਜ਼ ਦਾ ਪਾਰਟ ਹੈਗਾ, ਉਹ ਆਪਾਂ ਇੱਥੇ ਅ, ਉਹਦੇ ਚੈੱਕ ਕੀਤਾ ਹੈਗਾ। ਉਹਦੇ ਨਾਲ ਕੋਈ ਨੁਕਸਾਨ ਜਾਂ ਕੋਈ ਇਸ ਤਰੀਕੇ ਨਾਲ ਹੋਰ ਕੋਈ ਇੱਦਾਂ ਦਾ ਹਜ਼ਾਰਸ ਨਹੀਂ ਹੋਇਆ ਜਿਹਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ। ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫੋਰੈਂਸਿਕ ਟੀਮ ਆਪਣੇ ਅਫਸਰਾਂ ਦੀ ਨੌਲੇਜ ਲਿਆ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ। ਉਹ ਟੀਮ ਸਾਡੀ ਆ ਰਹੀ ਹੈ, ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਅ, ਕਿਸ ਚੀਜ਼ ਦਾ ਪਾਰਟ ਹੈਗਾ। ਇਲਾਕੇ ਨਿਵਾਸੀਆਂ ਨੂੰ ਇਹੀ ਮੈਸੇਜ ਹੈਗਾ, ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ, ਪੀਸਫੁਲ ਹੈਗਾ ਤੇ ਅਸੀਂ ਕਲੀਅਰ ਕਰਾ ਲੈਂਦੇ ਹਾਂ ਕਿਸ ਚੀਜ਼ ਦਾ ਪਾਰਟ ਆ। ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸ ਚੀਜ਼ ਦਾ ਪਾਰਟ ਹੋਵੇ ਤੇ ਚੈੱਕ ਕਰਾਉਣਾ ਜ਼ਰੂਰੀ ਹੈ। ਬਾਕੀ ਠੀਕ ਠਾਕ ਹੈ ਜੀ।